ਕਰੋ, ਬਾਈਕਾਟ ਦੀ ਕਾਲ ਦਿੰਦੇ ਪਏ ਆ। ਬਾਈਕਾਟ ਤੁਸੀਂ ਇਹ ਕਿੰਨਾ ਦੀ ਇੱਕ ਮਿੰਟ।
ਚਲੋ ਠੀਕ ਹੈ।
He cannot sit and speak.
Yes.
ਮੇਰੀ ਬੇਨਤੀ ਸਰ ਸੁਣੋ।
ਹਾਂਜੀ।
ਜਿਹੜੀ ਅਸੀਂ ਗੱਲ ਕਹਿ ਰਹੇ ਹਾਂ ਕਿ ਇਹਦੇ ਵਿੱਚੋਂ ਅਸੀਂ ਸਾਡਾ ਕਹਿਣਾ ਕੀ ਹੈ? ਕਿਰਪਾ ਕਰਕੇ ਇੱਥੇ ਕੁਝ ਨਹੀਂ ਬਣਨਾ। ਤੁਸੀਂ ਸਿੱਧਾ ਦਿੱਲੀ ਜਾਓ, ਪ੍ਰਾਈਮ ਮਿਨਿਸਟਰ ਮੋਦੀ ਦੇ ਦਫ਼ਤਰ ਜਾਂ ਘਰ ਦੇ ਬਾਹਰ ਧਰਨਾ ਦਿਓ, ਅਸੀਂ ਸਾਥ ਦਾਂਗੇ। ਨਹੀਂ ਐਵੇਂ ਕਾਗਜ਼ੀ ਪੱਤਰੀ ਗੱਲਾਂ ਕਰਦੇ ਰਹਿੰਦੇ ਹੋ। Operation Lotus A B C D, 10ਵਾਂ session ਹੈ, ਨਿਕਲਣਾ ਇਹਦੇ ਵਿੱਚੋਂ ਵੀ ਜ਼ੀਰੋ ਹੈ। ਨਿਰੀ ਲੋਕਾਂ ਵਾਸਤੇ ਟਾਈਮ ਬਰਬਾਦ ਕਰਨਾ, ਬੇਵਕੂਫ ਬਣਾਉਣਾ ਪੰਜਾਬ ਦੇ ਲੋਕਾਂ ਦਾ। ਉਹ ਆਪਾਂ ਇੱਕ ਤੌਰ ਤਰੀਕਾ ਸਿੱਖ ਲਿਆ, ਕਰਨਾ ਕੱਢਣਾ ਕੁਝ ਨਹੀਂ। ਅਸੀਂ ਬਜਟਰੀ ਪ੍ਰੋਵੀਜ਼ਨ, ਚਲੋ ਜੇ ਬੀਜੇਪੀ ਇਹਦੇ ਤੋਂ ਭੱਜ ਗਈ ਹੈ, ਆ ਬਜਟ 'ਚ ਪ੍ਰੋਵੀਜ਼ਨ ਕਰੋ, ਅਸੀਂ ਇੱਥੇ ਕਵਾਂਗੇ 2000 ਕਰੋੜ। ਸੂਨ ਸਾਹਿਬ, ਤੁਸੀਂ ਕਿਹਾ ਸੀ ਇਸ ਸਾਲ ਅਸੀਂ ਖਰਚਣਾ ਮਨਰੇਗਾ 'ਚ। ਕੀ 800 ਕਰੋੜ ਰੁਪਇਆ ਚੀਮਾ ਸਾਹਿਬ ਬਜਟਰੀ ਪ੍ਰੋਵੀਜ਼ਨ ਕਰਨਗੇ ਇਹਦੇ 'ਚ? ਆਓ ਵੇਖੀਏ ਜੇ ਕੁਝ ਕਰਨਾ। ਕਰਨਾ ਕਤਰਨਾ ਕੁਝ ਨਹੀਂ, ਝੂਠ ਹੀ ਨਿਰਾ ਬੋਲਣਾ। ਪਾਰਲੀਮੈਂਟ ਜਿਹੜੀ ਅਸੈਂਬਲੀ, ਇਹਨੂੰ ਵੀ ਇੱਕ ਸਟੇਜ ਵਰਗਾ ਇਸਤੇਮਾਲ ਕਰਨਾ। ਤੋ ਸਾਡਾ ਇਹ ਕਹਿਣ ਦਾ ਮਕਸਦ ਹੈ, ਅਸੀਂ ਜਿੱਥੋਂ ਤੱਕ ਵੇਖੋ, ਇਹ ਕਾਨੂੰਨ ਹੀ ਅਸੀਂ ਲੈ ਕੇ ਆਏ, ਰਾਈਟ ਅਸੀਂ ਦਿੱਤਾ। ਨਿਰਾ ਰਾਈਟ ਟੂ ਵਰਕ ਹੀ ਨਹੀਂ ਦਿੱਤਾ ਸਰ, ਰਾਈਟ ਟੂ ਇਨਫੋਰਮੇਸ਼ਨ ਦਿੱਤਾ, ਰਾਈਟ ਟੂ ਫੂਡ ਦਿੱਤਾ, ਰਾਈਟ ਟੂ ਐਜੂਕੇਸ਼ਨ ਦਿੱਤਾ। ਇਹ ਕੋਈ ਪਹਿਲੀ ਚੀਜ਼ ਨਹੀਂ ਹੈ। ਬਟ ਕਿਰਪਾ ਕਰਕੇ ਹਰ ਚੀਜ਼ ਨੂੰ, ਮੈਨੂੰ ਅਫਸੋਸ ਹੈ, ਵੇਖੋ ਇਹਨਾਂ ਦੇ ਪ੍ਰਧਾਨ ਜੀ ਨੇ ਇੱਕ ਇੰਨਾ ਸੋਲਮ ਓਕੇਜ਼ਨ ਤੇ ਵੀ ਇੱਕ ਕੋਸ਼ਿਸ਼ ਕੀਤੀ ਇੱਕ ਮੈਂਬਰ ਨੂੰ ਇਹ ਦੱਸਣ ਦੀ ਕਿ ਦੱਸੋ ਜੀ ਇਹ ਨਾਂ ਕਿਹਨੇ ਰੱਖਿਆ ਸੀ। ਉਹ ਤੇ ਮੈਂ ਉਹਨਾਂ ਨੂੰ ਇਸ ਗੱਲ ਦੀ ਦਾਦ ਦੇਣਾ ਚਾਹੁੰਦਾ, is a veteran politician. ਉਹ ਇਹਨਾਂ ਦੀ ਚੱਕਰ 'ਚ ਨਹੀਂ ਫਸੇ ਜੀ, ਉਹ ਇਹਨਾਂ ਦੇ ਚੱਕਰ ਵਿੱਚ ਨਹੀਂ ਫਸੇ। ਇਹਦਾ ਮਤਲਬ ਕੋਈ ਸੋਲਮ ਓਕੇਜ਼ਨ ਵੀ ਨਹੀਂ ਇਹ ਛੱਡਦੇ।
ਆਪਾਂ
ਕੋਈ ਮਕਸਦ ਵੀ ਨਹੀਂ, ਕੋਈ ਮੌਕਾ ਵੀ ਨਹੀਂ ਇਹ ਛੱਡਦੇ।
ਚਲੋ ਠੀਕ ਹੈ ਜੀ, ਮੈਂ
ਕੋਈ ਸੀਰੀਅਸਨੈਸ ਆਫ the occasion ਨਹੀਂ ਵੇਖਣੀ ਜੀ।